ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਾਰਿਸ਼ਾਂ ਜੋ ਅੱਤ ਦੀਆਂ ਪਈਆਂ ਨੇ, ਉਹਨਾਂ ਦੇ ਵਿੱਚ ਨਦੀਆਂ ਨਾਲਿਆਂ ਦੇ ਵਿੱਚ ਪਾਣੀ ਭਰ ਭਰ ਕੇ ਆਇਆ, ਜਿਸ ਨੂੰ ਲੈ ਕੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੰਜ ਪਿੰਡਾਂ ਦੀ ਆਵਾਜਾਈ ਆਵਾਜਾਈ ਜਿਹੜੀ ਆ ਉਹ ਠੱਪ ਹੋ ਚੁੱਕੀ ਹੈ। ਅਸੀਂ ਖੜੇ ਹਾਂ ਨਿਊ ਚੰਡੀਗੜ੍ਹ ਦੇ ਏਰੀਆ ਦੇ ਵਿੱਚ, ਜੈਂਤੀ ਮਾਜਰੀ, ਗੁੜਾ, ਕਸੌਲੀ, ਬਗਿੰਡੀ, ਕਰੌਂਦੇ ਵਾਲਾ। ਇਹ ਪੰਜ ਪਿੰਡ ਹਮੇਸ਼ਾ ਤਰਸਦੇ ਰਹਿੰਦੇ ਨੇ ਕਿ ਕਦੋਂ ਸਾਡੇ ਜਿਹੜੇ ਪੁਲ ਨੇ ਉਹ ਲੱਗਣਗੇ, ਅਸੀਂ ਆਰਾਮ ਨਾਲ ਆਪਣੀ ਜੌਬ ਤੇ, ਆਪਣੇ ਦੁੱਧ ਪਾਣ, ਹੋਰ ਕੰਮ ਕਰਦੇ ਜਾਣਗੇ। ਤੁਸੀਂ ਦੇਖੋ ਕਿ ਲੋਕ ਬੜੇ ਰਿਸਕ ਦੇ ਨਾਲ ਨਿਕਲ ਕੇ ਆ ਰਹੇ ਨੇ। ਇਹ ਜੈਂਤੀ ਮਾਜਰੀ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ, ਜਿਹਦੇ ਨਾਲ ਕਿ ਹਰ ਬੰਦੇ ਤੱਕ ਇਹ ਖਬਰ ਪਹੁੰਚ ਸਕੇ। ਤੁਸੀਂ ਦੇਖੋ ਕਿ ਨਦੀਆਂ ਦੇ ਵਿੱਚ ਪਾਣੀ ਭਰ ਕੇ ਆ ਚੁੱਕਾ ਹੈ, ਪਰ ਅਜੇ ਤੱਕ ਇਹਨਾਂ ਨਦੀਆਂ ਦੇ ਉੱਤੇ ਪੁਲ ਨਹੀਂ ਲੱਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ, ਕਿਤੇ ਨਾ ਕਿਤੇ ਸਰਕਾਰਾਂ ਦੇਖ ਕੇ ਜਾਗ ਜਾਣ, ਯਾਦ ਆ ਜਾਏ ਉਹਨਾਂ ਦਾ ਕਿ ਜਿਹੜੇ ਵਾਅਦੇ ਅਸੀਂ ਕੀਤੇ ਸੀ ਉਹ ਪੂਰੇ ਕਰ ਦਈਏ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਤਾਂ ਨਹੀਂ ਕੀਤੇ, ਪਰ ਹੁਣ ਇਸ ਸਰਕਾਰ ਦਾ ਅਹ, ਕਿੰਨਾ ਕੁ ਹੋਇਆ ਦੇਖਦੇ ਹਾਂ। ਤੁਸੀਂ ਦੇਖੋ ਕਿ ਇਹ ਲੋਕ ਕਾਫੀ ਦੇਰ ਤੋਂ ਸਵੇਰੇ ਸੱਤ ਵਜੇ ਤੋਂ ਖੜੇ ਦੱਸੇ ਜਾ ਰਹੇ ਖੜੇ ਨੇ। ਇਹ ਦੋਜੀ ਵੀਰ ਆਪਣਾ ਦੁੱਧ ਪਾ ਕੇ ਆਏ ਨੇ, ਪਰ ਅਜੇ ਤੱਕ ਪਾਣੀ ਜਿਹੜਾ ਤੁਸੀਂ ਦੇਖੋ ਕਿ ਨੀਚੇ ਨਹੀਂ ਉਤਰ ਰਿਹਾ। ਬੜੀ ਰਿਸਕ ਦੇ ਨਾਲ ਲੋਕ ਨਿਕਲ ਰਹੇ ਨੇ। ਤਾਂ ਇੱਕ ਵਿਅਕਤੀ ਜਾਣ ਵਾਸਤੇ ਤਿਆਰ ਹੈ। ਬਾਈ, ਨਦੀ 'ਚ ਨਿਕਲਣ ਲੱਗੇ ਤਿਆਰ?
ਹਾਂਜੀ।
ਕਿੰਨਾ ਕੁ ਮੁਸ਼ਕਲ ਲੱਗਦਾ?
ਬਹੁਤ ਮੁਸ਼ਕਲ ਆ ਜੀ, ਹੜ ਗਿਆ ਤਾ ਜੀ ਮੈਂ ਤਾਂ ਪਿਛਲੀ ਨਦੀ 'ਚ।
ਅੱਛਾ।
ਹਾਂਜੀ, ਹੁਣ ਦੇਖਦੇ ਆ ਉਰੇ ਨੂੰ ਵੀ ਬਹੁਤ ਦੇਰ ਹੋ ਗਈ ਖੜਿਆਂ ਨੂੰ ਜੀ।
ਕਿੰਨੀ ਕੁ ਲੋੜ ਹੈ ਪੁਲਾਂ ਦੀ ਹੁਣ?
ਪੁਲਾਂ ਦੀ ਜੀ ਬਹੁਤ ਜ਼ਿਆਦਾ ਲੋੜ ਆ ਜੀ, ਬਹੁਤ ਜ਼ਿਆਦਾ ਲੋੜ ਆ ਜੀ।
ਬਿਲਕੁਲ, ਤੁਸੀਂ ਦੇਖੋ ਕਿ ਕਿ ਕਿੰਨੇ ਵਜੇ ਤੋਂ, ਦੋਜੀ ਪੁੱਛਾਂਗੇ। ਦੋਜੀ ਜੀ, ਕਿੰਨੇ ਵਜੇ ਤੋਂ ਖੜੇ ਤੁਸੀਂ? ਕਿੰਨੇ ਵਜੇ ਤੋਂ ਖੜੇ ਆ?
ਦੋ ਘੰਟੇ ਹੋ ਗਏ ਜੀ।
ਦੋ ਘੰਟੇ ਹੋ ਗਏ, ਪਰ ਪਾਣੀ ਨੀਚੇ ਨਹੀਂ ਉਤਰ ਰਿਹਾ।
ਹਾਂਜੀ ਹਾਂਜੀ। ਨਹੀਂ, ਹੁਣ ਹੁਣ ਉਤਰਨ ਲੱਗਿਆ ਜੀ ਹੌਲੀ ਹੌਲੀ।
ਡਰ ਲੱਗਦਾ ਹੈ ਨਦੀ 'ਚ ਨਿਕਲਦੇ ਹੋਏ?
ਹਾਂਜੀ ਹਾਂ, ਡਰ ਤਾਂ ਲੱਗਦਾ ਹੀ ਹੈ।
ਪਚੱਤਰ ਸਾਲ ਹੋ ਗਏ ਇਹੀ ਕੰਮ ਨੂੰ।
ਸੱਤਰ ਪਝੱਤਰ ਹੋ ਗਏ, ਹਾਂਜੀ ਹਾਂ।
ਹਾਂ, ਕੋਈ ਧਿਆਨ ਨਹੀਂ।
ਕੋਈ ਧਿਆਨ ਨਹੀਂ ਹੈਗਾ।
ਤੇ ਬਿਲਕੁਲ ਤੁਸੀਂ ਦੇਖੋ ਕਿ ਪੰਜ ਪਿੰਡਾਂ ਦੀ ਆਵਾਜਾਈ ਹੋਵੇ ਤੇ ਪੰਜ ਪਿੰਡ ਅਹ, ਜਿਹੜੇ ਖੜੇ ਨੇ ਕਿ ਅਸੀਂ ਕਦੋਂ ਨਿਕਲੀਏ, ਕਦੋਂ ਅਸੀਂ ਜੌਬ ਤੇ ਜਾਈਏ। ਤਾਂ ਬਾਈ, ਕਿੰਨਾ ਕੁ ਮੁਸ਼ਕਲ ਹੈ ਬਿਨਾਂ ਪੁਲਾਂ ਤੋਂ ਨਿਕਲਣਾ, ਕਿਉਂਕਿ ਕਈਆਂ ਨੇ ਜੌਬ ਤੇ ਜਾਣਾ ਹੈ, ਕਿਸੇ ਨੇ ਪ੍ਰਾਈਵੇਟ ਨੌਕਰੀ ਹੈ ਕਿਸੇ ਦੀ, ਕਿਸੇ ਨੇ ਕੋਈ ਦੋਜੀ ਨੇ ਦੁੱਧ ਪਾ ਕੇ ਆਣਾ ਹੈ, ਤੇ ਕਾਫੀ ਦੇਰ ਤੋਂ ਲੋਕ ਖੜੇ ਨੇ। ਇਹ ਹਰ ਸਾਲ ਇਦਾਂ ਹੀ ਹੁੰਦਾ?
ਹਰ ਸਾਲ ਇਦਾਂ ਹੀ ਹੁੰਦਾ ਜੀ।
ਤਾਂ ਕਿੰਨਾ ਕੁ ਮੁਸ਼ਕਲ ਹੈ ਬਾਈ ਜੀ?
ਬਹੁਤ ਮੁਸ਼ਕਲ ਹੈ ਜੀ।
ਸਰਕਾਰਾਂ ਕਾਫੀ ਬਦਲ ਕੇ ਚਲੇ ਗਈਆਂ, ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਕਿਤੇ ਨਹੀਂ ਲਾਇਆ।
ਹਾਂਜੀ। ਹੱਲ ਨਹੀਂ ਹੁੰਦਾ ਜੀ, ਮਤਲਬ ਕਿ ਹੱਲ ਨਾ ਜੀ।
ਕੀ ਕਹਿਣਾ ਬਾਈ ਤੁਹਾਡਾ?
ਕੋਈ ਹੱਲ ਨਹੀਂ ਆਇਆ ਜੀ।
ਅੱਛਾ, ਕਿੰਨੀ ਦੇਰ ਤੋਂ ਖੜੇ ਆ?
ਦੋ ਘੰਟੇ ਹੋ ਗਏ ਲਗਭਗ।
ਦੋ ਘੰਟੇ ਹੋ ਗਏ, ਕੋਈ ਨਿਕਲਣ ਦਾ ਕੋਈ ਰਸਤਾ ਨਹੀਂ ਹੋਰ?
ਕੋਈ ਰਸਤਾ ਨਹੀਂ ਹੈ, ਇੱਕੇ ਰਸਤਾ ਜੀ ਬਸ।
ਅੱਛਾ।
ਕੰਮ ਤੇ ਜਾਣਾ, ਛੁੱਟੀ ਕਰ ਨਹੀਂ ਸਕਦੇ।
ਹੂੰ।
ਅੱਗੇ ਤੇ ਵੀ ਡਰ ਹੈ ਕਿ ਹਾਂ ਕੱਢ ਕੱਢ ਨਾ ਦੇਵੇ ਕਿਤੇ ਕੰਮ ਤੋਂ।
ਹੂੰ।
ਜ਼ਰੂਰੀ ਹੈ ਵੀ ਕੰਮ ਵੀ, ਪ੍ਰਾਈਵੇਟ ਨੌਕਰੀ ਹੈ।
ਪ੍ਰਾਈਵੇਟ ਨੌਕਰੀ ਹੈ। ਬਿਲਕੁਲ, ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵੀ ਅ, ਨੌਜਵਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰਕਾਰ ਇਹਨਾਂ ਦੀ ਹੈ ਕਿ ਪਿਛਲੀ ਸਰਕਾਰਾਂ ਤਾਂ ਨਹੀਂ ਲਾ ਸਕੀਆਂ, ਹੁਣ ਨਵੀਂ ਸਰਕਾਰ ਤੇ ਇਹਨਾਂ ਦੀ ਤੇ ਕਿੰਨੀ ਕੁ ਆਸ ਰੱਖੀ ਹੈ? ਸੁੱਖੀ ਜੀ, ਕਿੰਨੀ ਕੁ ਆਸ ਰੱਖੀ ਹੈ? ਤੁਹਾਡੇ ਮਾਲਵਿੰਦਰ ਕੰਗ ਵੀ ਹੁਣ ਐਮਪੀ ਬਣ ਗਏ, ਮੰਤਰੀ ਅਨਮੋਲ ਮਾਨ ਐਮਐਲਏ ਨੇ ਇਸ ਜਗ੍ਹਾ ਉੱਤੇ, ਪੰਜਾਬ ਦੀ ਸਾਡੀ ਸਰਕਾਰ ਹੈ।
ਢਾਈ ਸਾਲ ਹੋ ਗਏ।
ਪਿਛਲੀਆਂ ਸਰਕਾਰਾਂ ਅਗਰ ਅਕਾਲੀ ਕਾਂਗਰਸੀ ਨਹੀਂ ਲਾ ਸਕੀਆਂ, ਤਾਂ ਇਸ ਸਰਕਾਰ ਦੇ ਵਿੱਚ ਕਿੰਨੀ ਕੁ ਆਸ ਰੱਖਣ ਲੋਕ?
ਸਰ, ਆਸ ਤਾਂ ਦੇਖੋ ਲੋਕਾਂ ਨੂੰ ਰੱਖਣੀ ਪੈਣੀ ਆ, ਕਿਉਂ ਸੱਤਰ ਪਝੱਤਰ ਸਾਲ ਹੋ ਗਏ ਇਹ ਪੁਲ ਲੱਗੇ ਨਹੀਂ। ਦੇਖੋ, ਇਹ ਨਦੀ ਹੈ ਜਿਹੜੀ ਇਹ ਹਰਿਆਣਾ ਹਿਮਾਚਲ ਨੂੰ ਜੋੜਦੀ ਹੈ ਜੀ, ਠੀਕ ਆ, ਨਾਲ ਚੰਡੀਗੜ੍ਹ।
ਹੂੰ
ਲੋਕਾਂ ਦਾ ਆਣਾ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਹੈ।
ਹੂੰ
ਪਰ ਇਸ ਵਾਰ ਸਾਨੂੰ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਐਮਪੀ ਮਲਵਿੰਦਰ ਸਿੰਘ ਕੰਗ, ਉਹਨਾਂ ਤੇ ਬਹੁਤ ਜ਼ਿਆਦਾ ਭਰੋਸਾ ਹੈ। ਉਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ, ਅਸੀਂ ਉਹਨਾਂ ਦੇ ਕਈ ਵਾਰੀ ਗਏ ਵੀ, ਉਹਨਾਂ ਨੇ ਬਹੁਤ ਜ਼ਿਆਦਾ ਭਰੋਸਾ ਦਵਾਇਆ ਤੇ ਇਹਦੀ ਸਾਡੀ ਫਾਈਲ ਵੀ ਲੱਗੀ ਹੋਈ ਹੈ ਜੀ। ਤੇ ਮੇਰੇ ਖਿਆਲ 'ਚ ਸਾਨੂੰ ਪੂਰੀ ਉਮੀਦ ਹੈ ਜੀ, ਸਤਾਈ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਆਪਣਾ ਪੁਲਾਂ ਦਾ ਕੰਮ ਲੱਗ ਜੂਗਾ, ਸਾਨੂੰ ਇਹ ਉਮੀਦ ਆ। ਸਾਡੇ ਮੰਤਰੀ ਸਾਹਿਬ ਵੀ ਲੱਗੇ ਹੋਏ ਨੇ, ਅਨਮੋਲ ਗਗਨਮਾਨ ਜੀ, ਇਸ ਕੰਮ ਤੇ। ਉਹ ਵੀ ਪੂਰਾ ਯੰਗ ਯੰਗ ਨੇ, ਬਹੁਤ ਜ਼ਿਆਦਾ ਕੰਮ ਤੇ ਲੱਗੇ ਹੋਏ ਨੇ। ਪੁਲਾਂ ਦਾ ਕੰਮ ਉਹ ਕਹਿੰਦੇ ਵੀ ਅਸੀਂ ਕਰਾ ਕੇ ਦਵਾਂਗੇ। ਪੁਲਾਂ ਤੇ ਜ਼ਮੀਨਾਂ ਤੋਂ, ਸਾਡੇ ਜ਼ਮੀਨਾਂ ਦਾ ਇੰਤਕਾਲ ਤੋੜਿਆ, ਉਹ ਵੀ ਕਹਿੰਦੇ ਵੀ ਅਸੀਂ ਚੜਾ ਕੇ ਦਵਾਂਗੇ ਤੇ ਤੁਹਾਡਾ ਪੁਲਾਂ ਦਾ ਵੀ ਕੰਮ ਕਰਾ ਕੇ ਦਵਾਂਗੇ, ਤਾਂ ਹੀ ਦੋ ਹਜ਼ਾਰ ਸਤਾਈ ਚ ਤੁਸੀਂ ਮੈਨੂੰ ਵੋਟਾਂ ਪਾਇਓ, ਨਹੀਂ ਮੈਂ ਵੋਟਾਂ ਮੰਗਣ ਨਹੀਂ ਆਵਾਂਗੀ। ਮੈਡਮ ਦਾ ਕਹਿਣਾ ਸਾਨੂੰ ਇਹ ਆ ਤੇ ਸਾਨੂੰ ਮੈਡਮ ਤੋਂ।
ਪਰ ਇੱਕ ਪਾਸੇ ਸੁਖੀ ਯਾਦ ਕਰਾ ਦਈਏ, ਪਿਛਲੇ ਅਕਾਲੀ ਕਾਂਗਰਸੀ ਜਿਨ੍ਹਾਂ ਨੇ ਪੁਲ ਨਹੀਂ ਲਾਏ, ਉਹ ਮੁੜ ਕੇ ਸੱਤਾ ਤੇ ਵੀ ਨਹੀਂ ਆਏ ਇਸ ਜਗ੍ਹਾ ਉੱਤੇ। ਤਾਂ ਇਸ ਕਰਕੇ ਹੁਣ ਆਮ ਆਦਮੀ ਪਾਰਟੀ ਤੁਹਾਨੂੰ ਚਾਹੀਦਾ ਕਿ ਅਗਰ ਅੱਗੇ ਵਾਸਤੇ ਸੱਤਾ ਚਾਹੀਦੀ ਹੈ, ਅੱਗੇ ਵਾਸਤੇ ਲੋਕਾਂ ਦੇ ਵਿੱਚ ਤੁਸੀਂ ਵੋਟਾਂ ਲੈਣੀਆਂ ਨੇ, ਤਾਂ ਕਿਤੇ ਨਾ ਕਿਤੇ ਪੁਲ ਤਾਂ ਜ਼ਰੂਰ ਲਾਣੇ ਪੈਣੇ, ਕਿਉਂਕਿ ਮਾਤਾ ਦਾ ਸਰਾਪ ਤਾਂ ਫਿਰ ਹਰ ਪਾਰਟੀ ਨੂੰ ਲੱਗਦਾ, ਭਾਵੇਂ ਪ੍ਰੇਮ ਸਿੰਘ ਚੰਦੂਮਾਜਰਾ ਰਹਿ ਕੇ ਗਏ ਨੇ ਜਾਂ ਫਿਰ ਇਸ ਜਗ੍ਹਾ ਉੱਤੇ ਸਿੰਗਲਾ ਜੀ ਰਹਿ ਕੇ ਗਏ ਨੇ। ਸਿੰਗਲਾ ਨੂੰ ਵੀ ਵੋਟਾਂ ਨਹੀਂ ਪਈਆਂ, ਪ੍ਰੇਮ ਸਿੰਘ ਚੰਦੂਮਾਜਰੇ ਨੂੰ ਵੀ। ਤਾਂ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਪਹਿਲੀ ਵਾਰ। ਤਾਂ ਤੁਸੀਂ ਦੇਖੋ ਤਿਵਾੜੀ ਵੀ ਜਿਹੜੇ ਇਸ ਜਗ੍ਹਾ ਉੱਤੇ ਨਹੀਂ ਰਹੇ, ਤਾਂ ਹੁਣ ਕਿੰਨਾ ਕੁ ਲੱਗਦਾ ਕਿ ਆਮ ਆਦਮੀ ਪਾਰਟੀ ਸੋਚੇਗੀ ਇਹਨਾਂ ਪੁਲਾਂ ਬਾਰੇ?
ਹਾਂਜੀ, ਦੇਖੋ ਜੀ, ਜੇ ਤੇਜੀ ਸਾਹਿਬ ਕੰਮ ਕਰਨਗੇ ਤਾਂ ਸੱਤਾ 'ਚ ਆਉਣਗੇ, ਤਾਂ ਲੋਕ ਵੋਟਾਂ ਪਾਉਣਗੇ ਜੀ। ਠੀਕ ਹੈ, ਜੇ ਨਹੀਂ ਕੰਮ ਕਰੋਗੇ ਤਾਂ ਲੋਕਾਂ ਨੇ ਵੋਟਾਂ ਨਹੀਂ ਪਾਣੀਆਂ ਜੀ।
ਹੂੰ ਬਿਲਕੁਲ ਬਿਲਕੁਲ, ਮੈਂ ਮੁੜ ਕੇ ਤੁਸੀਂ ਦੇਖੋ ਕਿ ਇਹ ਨੌਜਵਾਨ ਨਿਕਲ ਰਹੇ ਨੇ ਵਿਚਕਾਰ ਤੋਂ ਟਰੈਕਟਰ ਲੈ ਕੇ ਤੇ ਨਾਲ ਮੋਟਰਸਾਈਕਲ।
ਠੀਕ ਹੈ ਜੀ, ਜੇ ਜੇ ਕੰਮ ਕਰ।
ਬੜਾ ਰਿਸਕ ਹੈ, ਕਿਉਂਕਿ ਹਰ ਸਾਲ ਇਸ ਤਰੀਕੇ ਨਾਲ ਹੀ ਹੁੰਦਾ ਹੈ ਜਦੋਂ ਵੀ ਨੌਜਵਾਨਾਂ ਨੂੰ ਕਿਤੇ ਆਪਣੀ ਡਿਊਟੀਆਂ ਤੇ। ਦੋਜੀ ਦੇਖੋ ਤੁਸੀਂ, ਦੋਜੀ ਆ ਰਿਹਾ, ਤਾਂ ਜਿਹੜੇ ਪ੍ਰਾਈਵੇਟ ਨੌਕਰੀ ਕਰਨ ਵਾਲੇ ਨੇ ਉਹ ਕਾਫੀ ਦੇਰ ਤੋਂ ਪਿਛਲੀ ਨਦੀ ਤੇ ਖੜੇ ਨੇ, ਕਿ ਪੰਜ ਨਦੀਆਂ ਪੈਂਦੀਆਂ ਨੇ, ਪੰਜ ਨਦੀਆਂ ਦੇ ਵਿੱਚ ਲੋਕਾਂ ਨੂੰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ। ਤੁਸੀਂ ਦੇਖੋ, ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੈਂਤੀ ਮਾਜਰੀ ਗੁੜਾ ਕਸੌਲੀ ਦੀ, ਜਿੱਥੇ ਕਿ ਤੁਸੀਂ ਦੇਖੋ ਕਿ ਲੋਕ ਹਮੇਸ਼ਾ ਰਿਸਕ ਦੇ ਨਾਲ। ਨਦੀ ਦੀ ਜਿਹੜੀ ਪੁਲੀ ਹੈ ਇਹ ਵੀ ਟੁੱਟ ਚੁੱਕੀ ਹੈ, ਇਸ ਨੂੰ ਲੈ ਕੇ ਲੋਕਾਂ ਨੂੰ ਹਮੇਸ਼ਾ ਖਤਰਾ ਬਣਿਆ ਰਹਿੰਦਾ ਹੈ। ਤਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਕਿੰਨੀ ਦੇਰ ਤੇ ਖੜੇ ਜੀ ਪਿੱਛੇ? ਦੋ ਘੰਟੇ ਹੋ ਗਏ।
ਹੂੰ।
ਅੱਛਾ, ਕਿੰਨਾ ਕੁ ਮੁਸ਼ਕਲ ਹੈ ਬਾਈ ਜੀ ਫਿਰ, ਰਿਸਕ ਹੈ ਪੂਰਾ?
ਬਹੁਤ ਬਹੁਤ, ਨੌ ਵਜੇ ਡਿਊਟੀ ਜਾਣਾ ਤਾਂ ਗਿਆਰਾਂ ਵਜੇ ਲੈ।
ਤੇ ਹੁਣ ਡਿਊਟੀ ਵਾਲੇ ਵੀ ਤੁਹਾਨੂੰ ਕਹਿਣਗੇ ਕਿ ਹਾਂ ਨਹੀਂ ਲੇਟ ਆ।
ਉਹ ਗਾਲਾਂ ਤਾਂ ਕੱਢਣੀ ਹੈ ਜੀ।
ਪ੍ਰਾਈਵੇਟ ਨੌਕਰੀ ਹੈ ਤੇ ਦੋਜੀ ਵਗੈਰਾ ਉਹ ਵੀ ਪਿੱਛੇ ਖੜੇ,
ਹੋਰ ਜੀ। ਹੋਰ।
ਕੋਈ ਸਰਕਾਰ ਨਹੀਂ ਧਿਆਨ ਦੇ ਰਹੀ।
ਕੋਈ ਨਹੀਂ ਦੇ ਰਹੀ।
ਤਾਂ ਹੜ੍ਹ ਦਾ ਵੀ ਕਾਫੀ ਖਤਰਾ ਬਾਈ।
ਪਿੱਛੇ ਹਟ ਗਏ ਤੇ ਮੋਟਰਸਾਈਕਲ ਬੰਦ ਹੋ ਗਿਆ ਤੇ ਨਦੀ ਮੇ ਤੇ ਬਚ ਕੇ ਮੜੇ ਜੀ।
ਅੱਛਾ, ਬਚਾਅ ਹੋ ਗਿਆ। ਬਿਲਕੁਲ, ਤੁਸੀਂ ਦੇਖੋ ਕਿ ਜਿਹੜੇ ਵਿਅਕਤੀ ਨੇ,
ਇਹ ਰੋਜ਼ ਦਾ ਕੰਮ, ਇੱਕ ਦਿਨ ਦਾ ਨੀ, ਰੋਜ਼ ਦਾ ਕੰਮ ਹੈ।
ਅੱਛਾ ਰੋਜ਼ ਦਾ ਹੋ ਗਿਆ।
ਹੂੰ।
ਤੇ ਬਾਰਿਸ਼ਾਂ ਮਤਲਬ ਕਿ ਹੁਣ ਪੈਂਦੀਆਂ ਨੇ ਰੋਜ਼, ਰੋਜ਼ਾਨਾ ਹੀ ਪੈਣੀਆਂ ਹੀ ਪੈਣੀਆਂ, ਤਾਂ ਹਰ ਸਾਲ ਇਹੀ ਕੰਮ ਹੈ।
ਹਰ ਸਾਲ ਦਾ।
ਪਰ ਕਿਵੇਂ ਦੇਖਦੇ ਹੋ, ਸਰਕਾਰਾਂ ਪਿਛਲੀਆਂ ਵੀ ਚਲੇ ਗਈਆਂ, ਨਵੀਂ ਸਰਕਾਰ ਵੀ ਆ ਗਈ ਹੈ, ਤਾਂ ਹੁਣ ਕੋਈ ਆਸ ਲੱਗਦੀ ਇਹਨਾਂ ਦੇ?
ਮਨ ਤਾਂ ਲੱਗਦੀ ਨਹੀਂ, ਮਾਤੇ ਬਾਅਦ ਹੋਊਗਾ ਜਿਹੜਾ ਹੋਊਗਾ ਕੰਮ।
ਮਰਨ ਤੋਂ ਬਾਅਦ ਹੀ ਹੋਏਗਾ।
ਹੂੰ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਹੜੇ ਵਿਅਕਤੀ ਨੇ, ਤੁਸੀਂ ਦੇਖੋ ਆਪਣੇ ਰਿਸਕ ਤੇ ਨਿਕਲ ਰਹੇ ਨੇ। ਬੜਾ ਰਿਸਕ ਹੁੰਦਾ ਹੈ ਜਦੋਂ ਐਦਾਂ ਦਾ ਪਾਣੀ ਚੜ੍ਹ ਕੇ ਆਵੇ, ਕਿਉਂਕਿ ਇਹ ਤਸਵੀਰ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ ਤੇ ਨਾਲ ਦੀ ਨਾਲ ਆਪਣੇ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਇਹ ਤਰਾਸਦੀ ਰਹੀ ਹੈ ਇਸ ਇਲਾਕੇ ਦੀ।
ਕਿ ਇੱਥੇ ਪੁਲ ਨਹੀਂ ਲਾ ਸਕੀਆਂ ਸਰਕਾਰਾਂ, ਭਾਵੇਂ ਪਿਛਲੀਆਂ ਸਰਕਾਰਾਂ ਨੇ ਜਾਂ ਫਿਰ ਹੁਣ ਨਵੀਂ ਸਰਕਾਰ ਆ, ਢਾਈ ਸਾਲ ਹੋ ਗਏ। ਚਲੋ ਹੁਣ ਤਿੰਨ ਚੀਜ਼ਾਂ ਇਕੱਠੀਆਂ ਨੇ, ਆਮ ਆਦਮੀ ਪਾਰਟੀ ਸਰਕਾਰ ਹੈ, ਐਮਐਲਏ ਵੀ ਆਮ ਆਦਮੀ ਪਾਰਟੀ ਦਾ ਤੇ ਦੂਜੇ ਪਾਸੇ ਐਮਪੀ ਵੀ ਆਮ ਆਦਮੀ ਪਾਰਟੀ ਦਾ। ਤਾਂ ਇਹ ਤਿੰਨੇ ਜਿਹੜੇ ਹੁਣ ਮਿਲ ਕੇ ਅਗਰ ਇਸ ਇਲਾਕੇ ਬਾਰੇ ਸੋਚਣ ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਫਤਵਾ ਜਿਹੜਾ ਆਉਣ ਵਾਲੇ ਦੋ ਹਜ਼ਾਰ ਸਤਾਈ ਚ ਮਿਲ ਸਕਦਾ ਹੈ। ਤਾਂ ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਿਹਾ, ਬੜੀ ਰਿਸਕ ਦੇ ਨਾਲ ਲੋਕ ਇਸ ਜਗ੍ਹਾ ਉੱਤੇ ਨਿਕਲ ਰਹੇ ਨੇ। ਆ ਦੇਖੋ ਤੁਸੀਂ ਗੱਡੀਆਂ ਜਿਹੜੀਆਂ ਨਿਕਲ ਰਹੀਆਂ ਨੇ। ਤਾਂ ਅਗਰ ਕੋਈ ਵੀ ਖਤਰਾ ਹੁੰਦਾ ਹੈ, ਪਰਿਵਾਰ ਨਾਲ ਹੈ, ਪਰਿਵਾਰ ਦੇ ਮੈਂਬਰ ਨਾਲ ਨੇ, ਬੱਚੇ ਨੇ ਛੋਟੇ ਨਾਲ, ਤਾਂ ਬੜਾ ਖਤਰਾ ਹੋ ਸਕਦਾ ਹੈ। ਤਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਜਿਹਦੇ ਨਾਲ ਕਿ ਹਰ ਬੰਦੇ ਤੱਕ ਇਹ ਖਬਰ ਪਹੁੰਚ ਸਕੇ। ਬੜੇ ਰਿਸਕ ਵਾਲੇ ਲੋਕ ਨੇ ਕਿ ਜਿਹੜੇ ਇਸ ਜਗ੍ਹਾ। ਇਹ ਤੁਸੀਂ ਦੇਖੋ ਕਿ ਨਾਲ ਦੀ ਨਾਲ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਤਸਵੀਰ ਤੁਹਾਨੂੰ ਜਿਹੜੀ ਨਾਲ ਨਾਲ ਸ਼ੇਅਰ ਕਰ ਰਹੇ ਹਾਂ, ਅਗਲੀ ਨਦੀ ਦੀ ਵੀ ਤਸਵੀਰ ਦਿਖਾਵਾਂਗੇ ਲਾਈਵ ਕਰਕੇ। ਆਹ ਤੁਸੀਂ ਦੇਖੋ ਬੜਾ ਮੁਸ਼ਕਲ ਦੇ ਨਾਲ, ਬਾਈ ਆਰਾਮ ਨਾਲ ਜਾਓ, ਆਰਾਮ ਨਾਲ। ਹਾਂ ਹਾਂ ਬਿਲਕੁਲ, ਤੁਸੀਂ ਦੇਖੋ ਪਿਛਲੀ ਨਦੀ 'ਚ ਦੱਸਿਆ ਜਾ ਰਿਹਾ ਕਿ ਹੜ੍ਹ ਗਏ ਸੀ ਕੁਝ ਬੰਦੇ, ਪਰ ਹੁਣ ਪਾਣੀ ਥੋੜਾ ਉਤਰਿਆ ਤਾਂ ਉਸ ਤੋਂ ਬਾਅਦ ਲੋਕ ਆਪਣੀ ਜੌਬ ਤੇ ਜਾਣ ਲਈ ਤਿਆਰ ਹੋਏ ਨੇ, ਕਿਉਂਕਿ ਪ੍ਰਾਈਵੇਟ ਨੌਕਰੀਆਂ ਨੇ, ਪ੍ਰਾਈਵੇਟ ਨੌਕਰੀਆਂ ਦੇ ਵਿੱਚ ਕਾਫੀ ਜਿਹੜੇ ਅੱਗੇ ਲੋ ਅਫਸਰ ਨੇ ਉਹ ਵੀ ਤਾੜਨਾ ਕਰਦੇ ਨੇ ਕਿ ਤੁਸੀਂ ਲੇਟ ਹੋ ਗਏ, ਪਰ ਕਿਸੇ ਨੂੰ ਕੀ ਮਜਬੂਰੀ ਦੱਸੀ ਹੈ ਕਿ ਸਾਡੇ ਪਿੰਡਾਂ ਦੀਆਂ ਜਿਹੜੀਆਂ ਅਜੇ ਤੱਕ ਪੁਲ ਨਹੀਂ ਲਾ ਸਕੇ, ਇਲਾਕੇ ਦੇ ਵਿੱਚ ਪੁਲ ਨਹੀਂ ਲਾ ਸਕੇ, ਜਿਹਦੇ ਕਾਰਨ ਇਹ ਜਿਹੜੀਆਂ ਚੀਜ਼ਾਂ ਭੁਗਤਣੀਆਂ ਪੈ ਰਹੀਆਂ ਨੇ। ਦੇਖੋ ਹਰ ਬੰਦਾ ਰਿਸਕ ਤੇ ਜਾ ਰਿਹਾ, ਗੱਡੀਆਂ ਲੈ ਕੇ ਵੀ ਜਾ ਰਿਹਾ, ਪਰ ਇੱਥੇ ਹੁਣ ਕੋਈ ਵੀ ਅਗਰ ਕੋਈ ਖਤਰਾ ਹੁੰਦਾ ਹੈ ਕਿਸੇ ਵਿਅਕਤੀ ਨੂੰ, ਕੋਈ ਨਦੀ ਦੇ ਵਿੱਚ ਹੜ੍ਹਦੀ ਹੈ ਗੱਡੀ, ਹੜ੍ਹਦੀ ਹੈ, ਜਾਂ ਫਿਰ ਕੋਈ ਮੰਨ ਲਓ ਕਿ ਮੋਟਰਸਾਈਕਲ ਰੁੜਦਾ ਹੈ, ਤਾਂ ਉਸਦਾ ਜ਼ਿੰਮੇਵਾਰ ਫਿਰ ਲੋਕ ਕਹਿਣਗੇ ਕਿ ਨਾ ਨਦੀ 'ਚ ਨਿਕਲਦੇ, ਪਰ ਲੋਕ ਕਰਨ ਵੀ ਕੀ, ਮਜਬੂਰ ਨੇ, ਮਜਬੂਰੀ ਦੇ ਵਿੱਚ ਹੁਣ ਲੋਕਾਂ ਨੂੰ ਨਿਕਲਣਾ ਪੈ ਰਿਹਾ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹਦੇ ਨਾਲ ਕਿ ਹਰ ਇਨਸਾਨ ਤੱਕ ਖਬਰੀ ਪਹੁੰਚ ਸਕੇ ਤੇ ਨਾਲ ਦੀਆਂ ਸਰਕਾਰਾਂ ਵੀ ਕਿਤੇ ਨਾ ਕਿਤੇ ਯਾਦ ਰੱਖ ਲੈਣ ਕਿ ਇਹ ਨਦੀਆਂ ਉੱਤੇ ਪੁਲ ਲਾਣੇ ਪੈਣਗੇ, ਨਹੀਂ ਸਰਨਾ, ਕਿਉਂਕਿ ਪੰਜ ਪੁਲ ਨੇ, ਪੰਜੇ ਪੁਲਾਂ ਦਾ।